ਆਜੋ ਆਜੋ ਛੇਤੀ, ਤਾੜੀਆਂ ਮਾਰਦੇ ਆ, ਪਤਾ ਨਹੀਂ ਕੀ ਕੀ ਕਰਦੇ ਆ। ਇਹ ਬੰਦੇ ਵਾਲਾ ਕੰਮ ਥੋੜ੍ਹੀ ਹੈ ਯਾਰ। ਇਹ ਬੰਦਾ ਕੰਮ ਕਰਦਾ ਸੋਹਣਾ ਲੱਗਦਾ ਔਰ ਚੋਚਲੇ ਕਰਦੀ ਔਰਤ ਸੋਹਣੀ ਲੱਗਦੀ ਹੈ। ਕੁੜੀਆਂ ਜੱਚਦੀਆਂ ਗਹਿਣੇ ਪਾਏ, ਬੰਦਾ ਥੋੜ੍ਹੀ ਇੰਨਾ ਕੁਛ ਪਾ ਸਕਦਾ। ਸੋ ਇਸ ਕਰਕੇ ਸਮਾਜਿਕ ਮੀਡੀਆ ਕੰਮ ਲਈ ਵਰਤੀਏ। ਉਹ ਇੱਕ ਘੜਾਮ ਚੌਧਰੀ ਆ ਕੇ ਮਤਲਬ ਅਜੀਬ ਅਜੀਬ ਕਿਰਦਾਰ ਪੇਸ਼ ਹੋ ਜਾਂਦੇ, ਚੰਗਾ ਨਹੀਂ ਲੱਗਦਾ। ਕਿਸੇ ਦੁਨੀਆ ਦੇ ਹਿੱਸੇ 'ਚ ਇਸ ਤਰ੍ਹਾਂ ਦੀ ਦੁਰਵਰਤੋਂ ਤੁਸੀਂ ਹੁੰਦੀ ਦੇਖੀ ਹੈ? ਪੜ੍ਹੇ ਲਿਖੇ ਹੋ ਸਾਰੇ? ਨਹੀਂ। ਕੀ ਸਾਰੀ ਜ਼ਰੂਰਤ ਫੇਸਬੁੱਕ ਤੇ ਦਿਖਾਈ ਜਾਣੀ ਹੈ? ਜਦੋਂ ਲੋੜ ਪੈਂਦੀ ਹੈ ਫਿਰ ਕੋਈ ਆਉਂਦਾ ਨਹੀਂ, ਹੈ ਨਾ? ਸੋ ਨਹੀਂ, ਇਹ ਚੰਗਾ ਨਹੀਂ ਲੱਗਦਾ। ਆ ਜਿਹੜੇ ਸੀਨੀਅਰ ਜਿੱਦਾਂ ਤੁਸੀਂ ਹੈ, ਜਿਹੜੀ ਤੁਹਾਡੀ ਅਗਲੀ ਜਨਰੇਸ਼ਨ ਹੈ, ਸਾਡਾ ਇਹ ਇਹ ਫਰਜ਼ ਬਣਦਾ, ਇਹ ਸਬਕ ਬਣਦਾ। ਔਰ ਵੈਸੇ ਵੀ ਦਿਮਾਗ 'ਚ ਰੱਖੋ, ਲੋੜ ਤੋਂ ਜ਼ਿਆਦਾ ਤੁਸੀਂ ਦੇਖੋਗੇ ਤਾਂ ਦੁਨੀਆ ਤੁਹਾਨੂੰ ਪ੍ਰਵਾਨ ਨਹੀਂ ਕਰਦੀ, ਚੰਗਾ ਨਹੀਂ ਸਮਝਦੀ, ਫਿਰ ਗਾਲ ਹੀ ਕੱਢਦੇ ਆ। ਸੋ ਇਹ ਇਹ ਕੰਮ ਲਈ ਵਰਤੀਏ ਆਪਾਂ। ਔਰ ਵੈਸੇ ਵੀ ਮੈਂ ਬੇਨਤੀ ਕਰਦਾ ਸਿਸਟਮ ਨੂੰ ਜਾਂ ਸਰਕਾਰ ਨੂੰ, ਜੇ ਤੁਹਾਡੀ ਅਪਰੋਚ ਹੈ ਸਿਸ- ਸਰਕਾਰ 'ਚ, ਤਾਂ ਜਿੰਨੇ ਜਿਹੜੇ ਅਹ, ਸਮਾਜਿਕ ਮੀਡੀਆ ਇਹਦੇ ਤੇ ਜਿਹੜੇ ਲਾਈਵ ਹੁੰਦੇ ਆ, ਉਹਦੇ ਪ੍ਰੋਪਰ ਪੈਸੇ ਰੱਖੇ ਜਾਣ। ਦਸ ਹਜ਼ਾਰ ਰੁਪਈਆ ਲੱਗੇ ਜਿਹਨੇ ਲਾਈਵ ਹੋਣਾ। ਬਟਨ ਦੱਬਣ ਲੱਗਿਆ ਦੁੱਖ ਤਾਂ ਲੱਗੇ। ਢਾਈ ਸੌ ਰੁਪਏ ਚੀਕਾਂ ਮਾਰੀ ਜਾਂਦੇ ਸਾਰਾ ਦਿਨ, ਸੱਚ ਨੂੰ ਝੂਠ, ਝੂਠ ਨੂੰ ਸੱਚ। ਰਾਤ ਨੂੰ ਗਲਤ ਕੰਮ ਕਰਨਾ, ਸਵੇਰੇ ਚਿੱਟੇ ਕੱਪੜੇ ਪਾ ਕੇ ਸਵੇਰੇ ਤੜਕੇ ਹੀ ਫਿਰ ਮਤਲਬ ਸਿੰਪਥੀ ਇਕੱਠੀ ਕਰ ਦੇਣੀ, ਰੌਲਾ ਪਾਉਣਾ, ਝੂਠਾ ਸੱਚਾ ਹੋ ਜਾਂਦਾ, ਸੱਚਾ ਝੂਠਾ ਹੋ ਜਾਂਦਾ। ਆਪਾਂ ਚੰਗੇ ਕੰਮ ਕਰੀਏ, ਜੋੜੀਏ ਸਿਰਾਂ ਨਾਲ ਸਿਰ। ਬਹੁਤ ਚੀਜ਼ਾਂ, ਐਨਵਾਇਰਮੈਂਟ ਤੇ ਕੰਮ ਕਰਨਾ, ਪਾਣੀ ਜਾ ਰਿਹਾ ਹੈ, ਸੋਚੋ ਤੁਸੀਂ ਜੇ ਪਾਣੀ ਨਾ ਰਿਹਾ। ਸਾਰਾ ਦਿਨ ਸਿੱਖਿਆਵਾਂ ਦੀਆਂ ਗੱਲਾਂ ਕਰਦੇ ਹਾਂ ਆਪਾਂ। ਗੁਰੂ ਸਾਹਿਬ ਦਾ ਤਾਂ ਇੱਕੋ ਮੈਸੇਜ ਸੀ, ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਇਹ ਤਿੰਨੇ ਚੀਜ਼ਾਂ ਤਾਂ ਬਚਾਉਣੀਆਂ, ਇਹਦੇ ਲਈ ਤਾਂ ਲੁਕਾਈ ਚੱਲ ਰਹੀ ਹੈ, ਉਹ ਅਸੀਂ ਬਚਾ ਨਹੀਂ ਰਹੇ। ਤਾਂ ਕੋਸ਼ਿਸ਼ ਕਰੀਏ ਵਕਤ ਨਾ ਬਰਬਾਦ ਕਰੀਏ ਸਮਾਜਿਕ ਮੀਡੀਆ ਤੇ। ਜਿੰਨੀ ਝੱਗ ਉੱਥੇ ਛੱਡਦੇ ਹਾਂ, ਉਹਦੇ ਨਾਲੋਂ ਚੰਗਾ ਦਸ ਦਰਖਤ ਲਾ ਦਈਏ ਜਾ ਕੇ, ਕੋਈ ਛਾਵੇਂ ਬੈਠ ਕੇ ਕੋਈ ਤੁਹਾਡੇ ਲਈ ਦੁਆ ਕਰੂਗਾ ਨਾ।